ਪੰਜਾਬ ਭਾਜਪਾ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾ ਕੇ ਦੋ ਸਾਲ ਬਾਅਦ ਕਾਰਜਕਾਰੀ ਪ੍ਰਧਾਨ ਬਣਾਏ ਗਏ ashwani sharma ਦਾ ਅੱਜ ਨਵਾਂ ਰੂਪ ਦੇਖਣ ਨੂੰ ਮਿਲਿਆ। ਆਮ ਤੌਰ ਤੇ ਉਹ ਕਿਸੇ ਖਿਲਾਫ ਤਿੱਖੀ ਸੁਰ ਅਤੇ ਮਾੜੀ ਸ਼ਬਦਾਵਲੀ ਦੀ ਵਰਤੋਂ ਨਹੀਂ ਕਰਦੇ। ਉਹ ਠੰਡੇ ਮਤੇ ਨਾਲ ਚੱਲਣ ਵਾਲੇ ਸਾਊ ਆਗੂ ਵਜੋਂ ਜਾਣੇ ਜਾਂਦੇ ਨੇ। ਪਰ ਚੰਡੀਗੜ੍ਹ ਵਿੱਚ ਅੱਜ ਅਹੁਦਾ ਸੰਭਾਲਣ ਮੌਕੇ ਉਹਨਾਂ ਦੇ ਤੇਵਰ ਬਦਲੇ ਹੋਏ ਸਨ। ਮੁੱਖ ਮੰਤਰੀ ਭਗਵੰਤ ਮਾਨ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਉੱਤੇ ਬੋਲੇ ਹੱਲੇ ਮਗਰੋਂ ਅੱਜ ashwani sharma ਮੁੱਖ ਮੰਤਰੀ ਨੂੰ ਹੀ ਸਿੱਧੇ ਹੋ ਗਏ। ਮਾਸਟਰ ਮਹਿੰਦਰ ਦੇ ਮੁੰਡੇ ਦੀ ਗੱਲ ਸ਼ੁਰੂ ਕਰਕੇ ਉਹਨਾਂ ਭਗਵੰਤ ਮਾਨ ਨੂੰ ਅਗਾਂਹ ਤੋਂ ਉਸੇ ਦੀ ਭਾਸ਼ਾ ਵਿੱਚ ਜਵਾਬ ਦੇਣ ਦੀ ਚੇਤਾਵਨੀ ਦਿੱਤੀ ਹੈ। ਉਹਨਾਂ ਤਾਂ ਯੁੱਧ ਨਸ਼ਿਆਂ ਵਿਰੁੱਧ ਦੀ ਮੁੱਖ ਮੰਤਰੀ ਵੱਲੋਂ ਹੀ ਫੂਕ ਅਤੇ ਜਲੂਸ ਕੱਢਣ ਦੀ ਗੱਲ ਕਰਕੇ ਮੁੱਖ ਮੰਤਰੀ ਦੀ ਸ਼ਰਾਬ ਪੀਣ ਵਾਲੀ ਆਦਤ ਉੱਤੇ ਸੱਟ ਮਾਰੀ ਹੈ। ਉਹਨਾਂ ਆਖਿਆ ਕਿ ਸ਼ਰਾਬ ਪੀਣ ਵਾਲਾ ਨਸ਼ਾ ਮੁਕਤ ਕਰਨ ਉੱਤੇ ਨਿਕਲਿਆ ਹੈ। ਇੱਕ ਪਾਸੇ BJP ਦੇ ਇਸ ਕਾਰਜਕਾਰੀ ਪ੍ਰਧਾਨ ਨੇ aam aadmi party ਨੂੰ ਘੇਰਿਆ ਤਾਂ ਦੂਜੇ ਪਾਸੇ aam aadmi party ਵਿੱਚੋਂ ਹੀ ਅੱਜ ਅਸਤੀਫਾ ਦੇਣ ਦਾ ਐਲਾਨ ਕਰਨ ਵਾਲੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ aam aadmi party ਦੇ ਵਿਧਾਇਕਾਂ ਉੱਤੇ ਰੁਪਏ ਇਕੱਠੇ ਕਰਨ ਸਮੇਤ ਹੋਰ ਗੰਭੀਰ ਦੋਸ਼ ਲਾਏ। ਅੱਜ ਦੀ video ਵਿੱਚ ਇਹਨਾਂ ਦੋਹਾਂ ਵਿਸ਼ਿਆਂ ਉੱਤੇ ਗੱਲ ਕਰਨੀ ਹੈ। ਗੱਲ ashwani sharma ਦੇ ਅਹੁਦਾ ਸੰਭਾਲਣ ਮੌਕੇ ਜੋ ਕੁਝ ਹੋਇਆ ਉਸ ਤੋਂ ਸ਼ੁਰੂ ਕਰਾਂਗੇ। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਦੇ ਅਹੁਦਾ ਸੰਭਾਲਣ ਮੌਕੇ sunil jakhar ਵੀ ਮੌਜੂਦ ਰਹੇ। ਉਹਨਾਂ ਆਖਿਆ ਕਿ ਉਹ ਹੁਣ ਇੱਕ ਇੱਕ ਗਿਆਰਾਂ ਬਣ ਕੇ ਇਕੱਠੇ ਕੰਮ ਕਰਨਗੇ। ਇਹ ਅਹੁਦਾ ਸੰਭਾਲਣ ਮੌਕੇ ਕੇਂਦਰੀ ਰਾਜ ਮੰਤਰੀ ravneet bittu ਤੋਂ ਇਲਾਵਾ ਕਈ ਹੋਰ ਅਹਿਮ ਚਿਹਰੇ ਵੀ ਨਜ਼ਰ ਆਏ। ਇਹਨਾਂ ਵਿੱਚੋਂ ਬਹੁਤੇ ਚਿਹਰੇ ਉਹ ਨੇ ਜੋ congress ਛੱਡ ਕੇ ਭਾਜਪਾ ਵਿੱਚ ਗਏ ਨੇ। ਵੈਸੇ ਤਾਂ sunil jakhar ਅਤੇ ravneet bittu ਵੀ ਇਸੇ ਸੂਚੀ ਵਿੱਚ ਆਉਂਦੇ ਨੇ, ਪਰ ਉਹਨਾਂ ਤੋਂ ਬਿਨਾਂ ਇਸ ਮੌਕੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ badal, ਮਹਾਰਾਣੀ ਪਰਨੀਤ ਕੌਰ, ਰਾਣਾ ਗੁਰਮੀਤ ਸੋਢੀ, ਫਤਿਹ ਜੰਗ ਸਿੰਘ ਬਾਜਵਾ ਵੀ ਪੁੱਜੇ ਹੋਏ ਸਨ। ਭਾਜਪਾ ਵੱਲੋਂ ਸਾਬਕਾ ਮੰਤਰੀ ਮਨੋਰੰਜਨ ਕਾਲੀਆ, ਅਵਿਨਾਸ਼ ਰਾਏ ਖੰਨਾ, ਵਿਜੇ ਸਾਂਪਲਾ, ਸੋਮਨਾਥ, ਅਨਿਲ ਸਰੀਨ, ਵਿਨੀਤ ਜੋਸ਼ੀ, ਚਰਨਜੀਤ ਸਿੰਘ ਅਟਵਾਲ, ਹੌਬੀ ਧਾਲੀਵਾਲ, ਸਤਨਾਮ ਸਿੰਘ ਸੰਧੂ ਸਮੇਤ ਹੋਰ ਭਾਜਪਾ ਲੀਡਰਸ਼ਿਪ ਵੀ ਹਾਜ਼ਰ ਰਹੀ। ashwani sharma ਨੇ ਅਹੁਦਾ ਸਾਂਭਦੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਹਮਲਾ ਬੋਲਿਆ। ਉਹਨਾਂ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਭਾਸ਼ਾ ਦੀ ਵਰਤੋਂ ਕਰਨਗੇ, ਭਾਜਪਾ ਉਸੇ ਭਾਸ਼ਾ ਵਿੱਚ ਮੋੜਵਾਂ ਜਵਾਬ ਦੇਵੇਗੀ। ਜੇਕਰ ਮੁੱਖ ਮੰਤਰੀ ਜੀ ਕਹਿਣਗੇ ਤਾਂ ਜਵਾਬ ਵੀ ਜੀ ਵਿੱਚ ਹੋਏਗਾ ਅਤੇ ਜੇਕਰ ਮੁੱਖ ਮੰਤਰੀ ਤੂੰ ਤੂੰ ਵਾਲੀ ਭਾਸ਼ਾ ਬੋਲਣਗੇ ਤਾਂ ਭਾਜਪਾ ਜਵਾਬ ਵੀ ਤੂੰ ਤੂੰ ਵਿੱਚ ਹੀ ਦੇਵੇਗੀ। ਖੁਦ ਸ਼ਰਾਬ ਪੀਣ ਵਾਲਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਵੱਲ ਨਿਕਲਿਆ। ਇਹ ਗੱਲ ashwani sharma ਨੇ ਅੱਜ ਅਹੁਦਾ ਸੰਭਾਲਣ ਮੌਕੇ ਆਖੀ। ਉਹਨਾਂ BJP ਵਰਕਰਾਂ ਨੂੰ ਵੀ ਸਖਤ ਸੁਨੇਹਾ ਇਸ ਸਮੇਂ ਲਾ ਦਿੱਤਾ। ਉਹਨਾਂ ਕਿਹਾ ਕਿ ਨਾਅਰੇ ਲਾਉਣ ਨਾਲ ਸੱਤਾ ਪਰਿਵਰਤਨ ਨਹੀਂ ਹੁੰਦਾ, ਇਸ ਲਈ ਸੰਘਰਸ਼ ਕਰਨਾ ਪੈਂਦਾ ਹੈ ਅਤੇ ਹੁਣ ਸਾਰੇ ਭਾਜਪਾ ਆਗੂ ਅਤੇ ਕਾਰਕੁਨ ਸੰਘਰਸ਼ ਕਰਨ ਲਈ ਤਿਆਰ ਹੋ ਜਾਣ।
ਇਸ ਤਰੀਕੇ ਦੀ ਭਾਸ਼ਾ ਦਾ ਪ੍ਰਯੋਗ ਦੋ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਔਰ ਐਚਐਮ ਦੇ ਪ੍ਰਤੀ ਉਹਨਾਂ ਨੇ ਕੀਤਾ ਹੈ। ਇੱਕ ਪਾਸੇ ਉਹ ਦਮ ਭਰਦੇ ਨੇ ਕਿ ਮੈਂ ਮਾਸਟਰ ਦਾ ਮੁੰਡਾ, ਦਮ ਭਰਦੇ ਆ ਨਾ। ਅੱਜ ਮਾਸਟਰ ਜੀ ਵੀ ਉੱਪਰ ਬਹਿ ਕੇ ਵੇਖਦੇ ਹੋਣੇ ਆ, ਯਾਰ ਕਿੰਨੇ ਬੰਦਿਆਂ ਨੂੰ ਮੈਂ ਸਿੱਖਿਆ ਦੇ ਕੇ ਆਇਆ, ਪਰ ਮੈਂ ਘਰ ਦੇ ਮਾਮਲੇ 'ਚ ਫੇਲ ਫੇਲ ਹੋ ਗਿਆ। ਮੈਂ ਆਪਣੇ ਮੁੰਡੇ ਨੂੰ ਇਹ ਵੀ ਨਹੀਂ ਸਿਖਾ ਸਕਿਆ ਜਿਹੜਾ ਪ੍ਰਦੇਸ਼ ਦਾ ਮੁੱਖ ਮੰਤਰੀ ਤੇ ਬਣ ਗਿਆ, ਲੇਕਿਨ ਜਿਹਦੇ ਕੋਲ ਨਾ ਸ਼ਿਸ਼ਟਾਚਾਰ ਹੈ, ਨਾ ਸ਼ਬਦਾਂ ਦੀ ਮਰਿਆਦਾ ਹੈ, ਨਾ ਸੰਵਿਧਾਨਿਕ ਪਦਾਂ ਦਾ ਸਨਮਾਨ ਹੈ। ਔਰ ਉਹ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਵਿਅਕਤੀ ਨਹੀਂ ਹੁੰਦਾ, ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਗੌਰਵ ਹੁੰਦਾ, ਦੇਸ਼ ਦਾ ਸਨਮਾਨ ਹੁੰਦਾ। ਐਚਐਮ ਦੇ ਉੱਤੇ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ, ਮੈਂ ਉਹਦੀ ਘੋਰ ਨਿੰਦਾ ਕਰਦਾ। ਔਰ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦਾ ਕਿ ਅਸੀਂ ਜੀ ਕਰਨਾ ਜਾਣਦੇ ਹਾਂ, ਜਿਸ ਭਾਸ਼ਾ 'ਚ ਤੁਸੀਂ ਬੋਲੋਗੇ ਉਸੇ ਭਾਸ਼ਾ 'ਚ ਦੋ ਦੇ ਨਾਲ ਗੁਣਾ ਕਰਕੇ ਵਾਪਸ ਭੇਜਾਂਗਾ। ਜੀ ਕਰੋਗੇ ਤੇ ਜੀ ਕਹਾਓਗੇ, ਜੇ ਤੂੰ ਕਰੋਗੇ ਤੂੰ ਕਹਾਓਗੇ। ਇਹ ਨਹੀਂ ਹੋ ਸਕਦਾ। ਜੇ ਤੁਸੀਂ ਇਸੇ ਤਰੀਕੇ ਨਾਲ ਸੰਵਿਧਾਨ ਨੂੰ ਤਰ-ਤਰ ਕਰਨਾ, ਮਰਿਆਦਾਵਾਂ ਨੂੰ ਤਰ-ਤਰ ਕਰਨਾ, ਤੇ ਫਿਰ ਸਾਡੇ ਕੋਲ ਬਹੁਤ ਮਸਾਲਾ ਹੈ। ਕਦੀ ਕਿਸੇ ਨੇ ਸੁਣਿਆ ਕਿ ਕਿਸੇ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਚੜ੍ਹੇ ਹੋਏ ਜਹਾਜ਼ ਤੋਂ ਉਤਾਰਤਾ ਜਾਏ? ਔਰ ਯੁੱਧ ਕਿਹਦੇ ਖਿਲਾਫ ਚੱਲ ਚਲਾਉਂਦੇ ਪਏ ਆ? ਯੁੱਧ ਨਸ਼ਿਆਂ ਦੇ ਵਿਰੁੱਧ। ਔਰ ਪ੍ਰਦੇਸ਼ ਦਾ ਮੁੱਖ ਮੰਤਰੀ ਜਹਾਜ਼ ਤੋਂ ਉਤਾਰਤਾ ਜਾਂਦਾ। ਔਰ ਅਸੀਂ ਲੋਕ ਉਸ ਵੇਲੇ ਵੀ ਮਰਿਆਦਾ 'ਚ ਕਿਉਂ ਰਹਿੰਦੇ ਆ ਕਿ ਉਹ ਸਾਡੀ ਸਟੇਟ ਦਾ, ਮੇਰੇ ਪੰਜਾਬ ਦਾ ਅਪਮਾਨ ਨਹੀਂ ਹੋਣਾ ਚਾਹੀਦਾ, ਇਸ ਕਰਕੇ ਅਸੀਂ ਚੁੱਪ ਚੁੱਪ ਰਹਿੰਦੇ ਆ। ਔਰ ਦੂਸਰਾ ਕੀ ਹੈ, ਬਿੱਲ ਕਿਹਦੇ ਖਿਲਾਫ ਲੈ ਕੇ ਆ ਰਹੇ ਨੇ? ਬੇਅਦਬੀ ਦੇ ਖਿਲਾਫ। ਤੇ ਬੇਅਦਬੀ ਤੇ ਰੋਜ਼ ਕਰਦੇ ਨੇ ਆਪੇ। ਸ਼੍ਰੀ gurdwara ਸਾਹਿਬ ਦੇ ਅੰਦਰ, ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਅਨੇਕ ਐਸੇ ਇਨਸੀਡੈਂਟ ਨੇ। ਉਹ ਪਿਛਲੇ ਦਿਨੀ ਜੱਗ ਸਾਹਿਬ ਨੇ ਇੱਕ video ਵੀ ਦਿਖਾਈ। ਤੇ ਬੇਅਦਬੀ ਖੁਦ ਕਰਨ ਵਾਲੇ, ਬੇਅਦਬੀ ਦੀ ਕੀ ਪਰਿਭਾਸ਼ਾ ਹੈ, ਜਰਾ ਮੁੱਖ ਮੰਤਰੀ ਜੀ ਇਹਦਾ ਵੀ ਜਵਾਬ ਦੇਣ। ਬਿਸ਼ਨੋਈ ਤੁਹਾਡੇ ਕੋਲ ਰਹਿ ਕੇ ਗਿਆ ਜੇਲ੍ਹ 'ਚ, ਇੰਟਰਵਿਊ BJP ਨੇ ਤੇ ਨਹੀਂ ਕਰਾਈ, ਉਹਦੀ ਜੇਲ੍ਹ ਚੋਂ ਵੀ ਇੰਟਰਵਿਊ ਹੋਈ ਹੈ, ਉਹਦੇ ਕੋਰਟ ਦੀ ਫਟਕਾਰ ਪਈ ਤੇ ਉਸ ਤੋਂ ਬਾਅਦ ਤੁਸੀਂ ਮੰਨਿਆ ਕਿ ਹਾਂ ਸਾਡੇ ਇੱਥੋਂ ਹੋਈ ਹੈ। ਪੰਜਾਬ ਦੇ ਅੰਦਰ ਪਿਛਲੇ ਸਵਾ ਤਿੰਨ ਸਾਲ ਤੋਂ ਸਰਕਾਰ ਨਹੀਂ, ਸਰਕਸ ਚੱਲ ਰਹੀ ਹੈ। ਐਸੇ ਵਿਅਕਤੀ ਦੇ ਨਾਲ ਜ਼ਮੀਨੀ ਲੜਾਈ ਲੜਨਾ ਜਿਹਦਾ ਕੰਮ ਸਰਕਾਰ ਚਲਾਉਣ ਤੋਂ ਜ਼ਿਆਦਾ ਆਪਣੀ ਭਾਸ਼ਾ ਦੇ ਉੱਤੇ ਜਿਹਦਾ ਕੋਈ ਕੰਟਰੋਲ ਨਹੀਂ ਹੈ, ਇਹ ਇੱਕ ਚੁਣੌਤੀ BJP ਸਵੀਕਾਰ ਕਰਦੀ ਹੈ। ਮੈਂ ਉਹਨਾਂ ਨੂੰ ਦੋ ਤਿੰਨ ਗੱਲਾਂ ਕਹਿਣੀਆਂ ਬਸ। ਰਾਜਨੀਤੀ ਦੇ ਅੰਦਰ ਲੜਾਈ ਵਿਚਾਰਾਂ ਦੀ ਰਹਿੰਦੀ ਹੈ, ਕੋਈ ਪਰਸਨਲ ਰੰਜਿਸ਼ ਜਾਂ ਦੁਸ਼ਮਣੀ ਨਹੀਂ ਹੁੰਦੀ।
ਰਾਜਨੀਤੀ ਦੇ ਅੰਦਰ ਹਰ ਪਾਰਟੀ, ਹਰ ਬੰਦਾ ਆਪਣੀ ਆਪਣੀ ਗੱਲ ਜਨਤਾ ਦੇ ਅੰਦਰ ਰੱਖਦੇ ਨੇ, ਲੇਕਿਨ ਜਿਹੜਾ ਇਹਨਾਂ ਨੇ, ਜਿਹਨੂੰ ਅਸੀਂ ਕਹਿੰਦੇ ਹਾਂ ਅਸੀਮ ਸਦਨ, ਲੋਕੀ ਤਰਸਦੇ ਨੇ ਕਿ ਐਮਐਲਏ ਬਣ ਕੇ ਆਈਏ ਔਰ ਸਦਨ ਦੇ ਅੰਦਰ ਜਾ ਕੇ ਆਪਣੀ ਗੱਲ ਰੱਖੀਏ, ਉਹਨੂੰ ਇਹਨਾਂ ਨੇ ਕੁੱਕੜ ਮੰਡੀ ਬਣਾ ਕੇ ਰੱਖਿਆ।
ਉਧਰ aam aadmi party ਵੱਲੋਂ ਦੋ ਦਿਨ ਪਹਿਲਾਂ ਮੁਅੱਤਲ ਕੀਤੇ ਗਏ ਹਲਕਾ ਰੂਪਨਗਰ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਨੇ ਅੱਜ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਸੰਦੋਆ ਨੇ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੂੰ ਆਪਣਾ ਅਸਤੀਫਾ ਭੇਜਿਆ। ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਰਜੀਤ ਸਿੰਘ ਸੰਦੋਆ ਨੇ ਆਖਿਆ ਕਿ ਹੱਕ ਸੱਚ ਦੀ ਗੱਲ ਕਰਨੀ ਅਤੇ ਲੋਕਾਂ ਦੀ ਆਵਾਜ਼ ਚੁੱਕਣੀ ਉਹਨਾਂ ਨੂੰ ਮਹਿੰਗੀ ਪਈ ਹੈ। ਸੰਦੋਆ ਨੇ ਆਖਿਆ ਕਿ ਪਾਰਟੀ ਨੇ ਦੋ ਦਿਨ ਪਹਿਲਾਂ ਉਹਨਾਂ ਨੂੰ ਮੁਅੱਤਲ ਕੀਤਾ ਸੀ, ਪਰ ਉਹ ਅੱਜ ਖੁਦ ਹੀ ਪਾਰਟੀ ਤੋਂ ਅਸਤੀਫਾ ਦੇ ਰਹੇ ਨੇ। ਉਹਨਾਂ ਆਪਣੀ ਇਸੇ ਪੁਰਾਣੀ ਪਾਰਟੀ ਅਤੇ ਇਸ ਦੇ ਵਿਧਾਇਕਾਂ ਤੇ ਆਗੂਆਂ ਉੱਤੇ ਇਸ ਮੌਕੇ ਗੰਭੀਰ ਦੋਸ਼ ਵੀ ਲਾਏ।